ਇਹ ਜੀ 26 ਦਸੰਬਰ 2024 ਨੂੰ ਮੁਕੱਦਮਾ ਦਰਜ ਕੀਤਾ ਗਿਆ ਸੀ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਇੱਕ ਵਿਅਕਤੀ ਫਾਇਰ ਕਰ ਰਿਹਾ ਤੇ ਇੱਕ ਉਸ ਨੂੰ ਉਕਸਾ ਰਿਹਾ।
ਅੱਜ ਇਹ ਜਿਹੜਾ ਮਸਲਾ ਹੈ, ਇਹ ਹਲਕਾ ਵਿਧਾਨ ਸਭਾ ਚਮਕੌਰ ਸਾਹਿਬ ਦਾ ਮਸਲਾ ਹੈ ਤੇ ਜਿਸ ਦੇ ਤਹਿਤ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਤਾਰਾ ਚੰਦ ਜੀ, ਪੁੱਤਰ ਸੁਖਦੇਵ ਸਿੰਘ ਵਾਸੀ
ਬਸ ਧੱਕਣ ਦੀ ਲੋੜ ਨਹੀਂ, ਥੱਲੇ ਕਰ ਦੇ। ਰੁਕ ਜਾ ਇੱਕ ਮਿੰਟ, ਗਾਂਹ ਨੂੰ ਹੋ ਜਾ।
ਇਹ
ਇੱਕ ਮਿੰਟ ਖੜ੍ਹ, ਖੜ੍ਹ। ਹੁਣ ਤਾਂ ਆਹ ਘੋੜਾ ਦੱਬਣਾ ਪਹਿਲਾਂ, ਆਹ ਇੱਕੋ ਦੱਬਣਾ। ਹੁਣ ਖੜ੍ਹ ਜਾ, ਖੜ੍ਹ ਜਾ।
ਫਾਇਰ ਕਰਨ ਵਾਸਤੇ ਉਕਸਾ ਰਿਹਾ ਤੇ ਜਿਨ੍ਹਾਂ ਦੇ ਖਿਲਾਫ 125 49 BNS ਅਤੇ 25 27 ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਇਸ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ।
ਕੌਣ ਲੋਕ ਨੇ ਜਿਹਨਾਂ ਖਿਲਾਫ ਮੁਕੱਦਮਾ?
ਹਜੇ
ਚਮਕੌਰ ਸਾਹਿਬ ਨੇ FIR ਦਰਜ ਕਰਵਾਈ, ਆਪਣੀ ਦਰਖਾਸਤ ਦਿੱਤੀ ਬਰਖਲਾਫ ਗੁਰਵੀਰ ਸਿੰਘ ਪੁੱਤਰ ਗੁਰੀ, ਜਿਨ੍ਹਾਂ ਨੇ ਕਿ ਆਪਣੇ ਜਨਮ ਦਿਵਸ ਦੇ ਮੌਕੇ ਤੇ ਨਜਾਇਜ਼ ਅਸਲਾ, ਜੋ ਕਿ ਉਹਨਾਂ ਦਾ ਆਪਣਾ ਨਹੀਂ ਹੈ, ਉਹਦੇ ਫਾਇਰਿੰਗ ਕਰਨ ਤੋਂ ਬਾਅਦ ਸੋਸ਼ਲ ਮੀਡੀਆ ਪਲੇਟਫਾਰਮ ਦੀ ਵਰਤੋਂ ਕੀਤੀ।
ਪਿਛਲੇ ਦਿਨੀਂ ਚਮਕੌਰ ਸਾਹਿਬ ਦੇ ਹਲਕੇ 'ਚ ਆਮ ਆਦਮੀ ਪਾਰਟੀ ਦੇ ਇੱਕ ਸਮਰਥਕ ਵੱਲੋਂ ਹਵਾਈ ਫਾਇਰ ਕਰਨ ਦੀ ਵੀਡੀਓ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਰੋਪੜ ਦੀ ਕਾਂਗਰਸ ਇਕਾਈ ਵੱਲੋਂ ਕਈ ਸਵਾਲ ਖੜ੍ਹੇ ਕੀਤੇ ਗਏ ਨੇ। ਇਸ ਦੇ ਨਾਲ ਹੀ ਉਹਨਾਂ ਪੁਲਿਸ ਤੇ ਕਾਰਵਾਈ ਨਾ ਕਰਨ ਦੇ ਦੋਸ਼ ਲਗਾਏ ਨੇ ਤੇ ਨਾਲ ਕਾਂਗਰਸ ਵੱਲੋਂ ਸੰਘਰਸ਼ ਕਰਨ ਦੀ ਚੇਤਾਵਨੀ ਦਿੱਤੀ ਹੈ। ਕਾਂਗਰਸੀ ਲੀਡਰਾਂ ਨੇ ਪੁਲਿਸ ਤੇ ਸਿਆਸੀ ਦਬਾਅ ਹੋਣ ਦੀ ਗੱਲ ਆਖੀ ਹੈ। ਉਹਨਾਂ ਕਿਹਾ ਕਿ ਗੁਰਵੀਰ ਗੁਰੀ, ਜਿਸ ਦੀਆਂ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਆਮ ਆਦਮੀ ਪਾਰਟੀ ਦੇ ਕਈ ਲੀਡਰਾਂ ਦੇ ਨਾਲ ਫੋਟੋਆਂ ਵੀ ਨੇ ਤੇ ਇਸ ਸਿਆਸੀ ਸ਼ਹਿ ਦੇ ਚੱਲਦਿਆਂ ਹੀ ਉਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਗੁਰਵੀਰ ਗੁਰੀ ਵੱਲੋਂ ਜਨਮ ਦਿਨ ਮੌਕੇ ਹਵਾਈ ਫਾਇਰ ਕੀਤੇ ਗਏ ਸਨ, ਜਦਕਿ ਉਸ ਦੇ ਕੋਲ ਖੁਦ ਦਾ ਕੋਈ ਵੀ ਲਾਇਸੈਂਸੀ ਅਸਲਾ ਨਹੀਂ ਹੈ। ਉਹਨਾਂ ਕਿਹਾ ਕਿ ਪੁਲਿਸ ਸਿਆਸੀ ਸ਼ਹਿ ਦੇ ਹੇਠ ਕਾਰਵਾਈ ਨਹੀਂ ਕਰ ਰਹੀ। ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਅੱਜ ਇਹ ਜਿਹੜਾ ਮਸਲਾ ਹੈ, ਇਹ ਹਲਕਾ ਵਿਧਾਨ ਸਭਾ ਚਮਕੌਰ ਸਾਹਿਬ ਦਾ ਮਸਲਾ ਹੈ ਤੇ ਜਿਸ ਦੇ ਤਹਿਤ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਤਾਰਾ ਚੰਦ ਜੀ, ਪੁੱਤਰ ਸੁਖਦੇਵ ਸਿੰਘ ਵਾਸੀ ਚਮਕੌਰ ਸਾਹਿਬ ਨੇ FIR ਦਰਜ ਕਰਵਾਈ, ਆਪਣੀ ਦਰਖਾਸਤ ਦਿੱਤੀ ਬਰਖਲਾਫ ਗੁਰਵੀਰ ਸਿੰਘ ਪੁੱਤਰ ਗੁਰੀ, ਜਿਨ੍ਹਾਂ ਨੇ ਕਿ ਆਪਣੇ ਜਨਮ ਦਿਵਸ ਦੇ ਮੌਕੇ ਤੇ ਨਜਾਇਜ਼ ਅਸਲਾ, ਜੋ ਕਿ ਉਹਨਾਂ ਦਾ ਆਪਣਾ ਨਹੀਂ ਹੈ, ਉਹਦੇ ਫਾਇਰਿੰਗ ਕਰਨ ਤੋਂ ਬਾਅਦ ਸੋਸ਼ਲ ਮੀਡੀਆ ਪਲੇਟਫਾਰਮ ਦੀ ਵਰਤੋਂ ਕੀਤੀ। ਪੰਜਾਬ ਸਰਕਾਰ ਦੀਆਂ, ਭਗਵੰਤ ਸਿੰਘ ਮਾਨ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਕੋਈ ਵੀ ਆਦਮੀ ਜੇਕਰ ਅਸਲੇ ਦੀ ਵੀਡੀਓ ਪਾਉਂਦਾ ਹੈ ਤਾਂ ਉਹਦੇ ਤੇ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ, ਜਿਸ ਦਾ ਕਿ ਪ੍ਰੀਵੀਅਸ ਰਿਕਾਰਡ ਦੇ ਅੰਦਰ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਪਰਚੇ ਹੋ ਚੁੱਕੇ ਹਨ। ਬੜੇ ਅਫਸੋਸ ਦੇ ਨਾਲ ਮੀਡੀਆ ਸਾਥੀਆਂ ਨੂੰ ਇਹ ਦੱਸਣਾ ਪੈ ਰਿਹਾ ਹੈ ਕਿ ਸਾਡੇ ਤਾਰਾ ਚੰਦ ਜੀ ਨੇ ਪਹਿਲਾਂ CM ਸਾਹਿਬ ਦੇ ਪੋਰਟਲ ਤੇ ਕੰਪਲੇਂਟ ਪਾਈ ਵਿਦ ਵੀਡੀਓ, ਉਸ ਤੋਂ ਬਾਅਦ SSP Rupnagar ਨੂੰ ਐਪਲੀਕੇਸ਼ਨ ਦਿੱਤੀ।
ਇਸ ਮਸਲੇ ਨੂੰ ਅੱਜ ਲਗਭਗ 15 ਦਿਨ ਬੀਤ ਜਾਣ ਤੋਂ ਬਾਅਦ ਵੀ FIR ਦਾ ਦਰਜ ਨਾ ਹੋਣਾ, ਇਹ ਕਾਨੂੰਨ ਵਿਵਸਥਾ ਦੇ ਉੱਪਰ ਸਿੱਧਾ ਸਿੱਧਾ ਸਵਾਲੀਆ ਨਿਸ਼ਾਨ ਹੈ। ਜਿੱਥੋਂ ਤੱਕ ਅਸਲੇ ਦਾ ਸਵਾਲ ਹੈ, ਤਾਰਾ ਚੰਦ ਜੀ ਦੇ ਮੁਤਾਬਕ ਉਹ ਜਿਹੜਾ ਅਸਲਾ ਹੈ, ਉਹ ਅਸਲਾ ਗੁਰਵੀਰ ਸਿੰਘ ਗੁਰੀ ਦਾ ਨਹੀਂ ਹੈ, ਉਹ ਅਸਲਾ ਉਹਨੇ ਕਿਸੇ ਸਾਥੀ ਦਾ ਚੱਕਿਆ ਹੋਇਆ। ਆਰਮਜ਼ ਐਕਟ ਦੇ ਮੁਤਾਬਕ ਜਦੋਂ ਆਦਮੀ ਕਿਸੇ ਦੂਜੇ ਸਾਥੀ ਦਾ ਜਾਂ ਕਿਸੇ ਹੋਰ ਵਿਅਕਤੀ ਦਾ ਅਸਲਾ ਆਪਣੇ ਹੱਥ 'ਚ ਲੈ ਕੇ ਵਰਤੋਂ ਕਰਦਾ ਹੈ ਤਾਂ ਉਹਨੂੰ ਨਜਾਇਜ਼ ਅਸਲਾ ਸਮਝਿਆ ਜਾਂਦਾ ਹੈ। ਜਿੱਥੋਂ ਤੱਕ ਕਾਰਵਾਈ ਗੁਰਵੀਰ ਸਿੰਘ ਗੁਰੀ ਤੇ ਹੋਏਗੀ, ਕਾਰਵਾਈ ਦੀ ਮੰਗ ਅਸੀਂ ਉਸ ਸ਼ਖਸ ਤੇ ਵੀ ਕਰਦੇ ਹਾਂ ਜਿਹਨੇ ਆਪਣਾ ਅਸਲਾ ਗੁਰਵੀਰ ਸਿੰਘ ਗੁਰੀ ਨੂੰ ਦਿੱਤਾ। ਇਹਨਾਂ ਨੇ ਕਾਇਮ ਰੱਖਣ ਦੇ ਲਈ ਜਦੋਂ ਸੋਸ਼ਲ ਮੀਡੀਆ ਪਲੇਟਫਾਰਮ ਦੀ ਵਰਤੋਂ ਕੀਤੀ, ਉਦੋਂ ਇਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਜੀ ਦੀ ਫੋਟੋ, ਆਪਣੇ MLA ਸਾਹਿਬ ਦੀ ਫੋਟੋ ਨਾਲ ਲਾਈ ਔਰ ਦੱਸਦਿਆਂ ਬੜੀ ਸਾਨੂੰ ਹੈਰਾਨੀ ਤੇ ਬੜੀ ਸਾਨੂੰ ਇਸ ਗੱਲ ਤੇ ਮਤਲਬ ਗਹਿਰਾਈ ਦੇ ਨਾਲ ਦੁੱਖ ਮਹਿਸੂਸ ਹੋਇਆ ਕਿ ਇੱਥੋਂ ਦੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਜਨਮ ਦਿਨ ਦੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਵਧਾਈ ਦਿੱਤੀ, ਨਾ ਕਿ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਪੰਜਾਬ ਸਰਕਾਰ ਦੇ ਹੁਕਮਾਂ ਦੇ ਖਿਲਾਫ ਇਹ ਵੀਡੀਓ ਨਜਾਇਜ਼ ਅਸਲੇ ਦੇ ਨਾਲ ਨਹੀਂ ਵਾਇਰਲ ਕਰ ਸਕਦੇ। ਇੱਥੇ ਕੰਗ ਸਾਹਿਬ ਨੇ ਉਹਨਾਂ ਨੂੰ ਵਧਾਈ ਦਿੱਤੀ, ਉਹਦਾ ਵੀ ਸਕਰੀਨਸ਼ਾਟ ਜਿਹੜਾ ਹੈ ਅਸੀਂ ਮੀਡੀਆ ਨੂੰ ਦੇ ਦਿੱਤਾ। ਅੱਜ ਇਸ ਪ੍ਰੈਸ ਕਾਨਫਰੰਸ ਦੇ ਅੰਦਰ ਸਾਡੇ ਨਾਲ ਸਾਡੇ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਦਵਿੰਦਰ ਜੀ, ਦਰਸ਼ਨ ਸੰਧੂ ਜੀ ਤੇ ਸਾਡੇ ਪਾਰਟੀ ਪ੍ਰਵਕਤਾ ਸੁਖਦੇਵ ਸਿੰਘ ਜੀ ਤੇ ਨਾਲ ਸਾਡੇ ਜਿਨ੍ਹਾਂ ਨੇ ਕੰਪਲੇਂਟ ਕੀਤੀ ਹੋਈ ਹੈ ਤਾਰਾ ਚੰਦ ਜੀ, ਇਹ ਸਾਰੇ ਇੱਥੇ ਬੈਠੇ ਹਨ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਕਿ ਜੇਕਰ ਇਨਸਾਫ ਨਾ ਮਿਲਿਆ ਤਾਂ ਅਸੀਂ ਵੱਡਾ ਸੰਘਰਸ਼ ਉਲੀਕਾਂਗੇ। ਅੱਜ ਅਸੀਂ ਤੁਹਾਡੇ ਜਰੀਏ ਪ੍ਰਾਰਥਨਾ ਕਰਦੇ ਹਾਂ, ਇਸ ਤੋਂ ਬਾਅਦ ਅਸੀਂ ਸੰਘਰਸ਼ ਲਈ ਤਿਆਰ ਹਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਅਸੀਂ ਵੇਟ ਕਰਾਂਗੇ ਜੀ ਕਿ ਇਹ ਸਾਨੂੰ ਕਿਹੋ ਜਿਹਾ ਇਨਸਾਫ ਕਿੰਨੀ ਜਲਦੀ ਦਿੰਦੇ ਆ। ਜੇ ਤਾਂ ਇਹ ਸਾਡੀ ਗੱਲ ਸੁਣ ਲੈਂਦੇ ਆ, ਉਸ ਤੋਂ ਬਾਅਦ ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਮੀਟਿੰਗ ਬੁਲਾਵਾਂਗੇ, ਅਸੀਂ ਸਤਿਕਾਰ ਸਾਥੀਆਂ ਨਾਲ ਗੱਲ ਕਰਾਂਗੇ। ਅਸੀਂ ਆਪਣੇ ਇੱਥੋਂ ਦੇ ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਜੀ ਦੇ ਨਾਲ, ਸਾਡੇ ਇੱਥੋਂ ਦੇ ਲੀਡਰ ਸਤਿਕਾਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਦੇ ਨਾਲ ਸਾਡੀ ਇੱਕ ਵੱਡੀ ਪਹਿਲਾਂ ਪਾਰਟੀ ਦੀ ਆਪਣੀ ਅੰਦਰੂਨੀ ਮੀਟਿੰਗ ਹੋਏਗੀ। ਉਸ ਤੋਂ ਬਾਅਦ ਅਸੀਂ ਸੰਘਰਸ਼ ਦਾ ਐਲਾਨ ਕਰਨ ਲਈ ਤੁਹਾਨੂੰ ਅਸੀਂ ਇੱਥੇ ਫਿਰ ਸੱਦਾ ਦੇਵਾਂਗੇ।
ਦੇਖੋ, ਇਤਰਾਜ਼ ਤਾਂ ਜੋ ਇਹਨਾਂ ਦੇ ਅਸੀਂ ਇਤਰਾਜ਼ ਨਹੀਂ ਕਰ ਰਹੇ। ਇਤਰਾਜ਼ ਤਾਂ ਅਸੀਂ ਇਹ ਵੀ ਇਹਨਾਂ ਨੇ ਇੱਕ ਹੁਕਮ ਜਾਰੀ ਕੀਤੇ, ਆਪੇ ਹੁਕਮਾਂ ਦੀ ਇੰਪਲੀਮੈਂਟੇਸ਼ਨ ਕਿਉਂ ਨਹੀਂ ਕਰ ਰਹੇ? ਅਲਟੀਮੇਟਲੀ ਇਹਨਾਂ ਨੇ ਕਿਹਾ ਨਾ ਵੀ ਸੋਸ਼ਲ ਮੀਡੀਆ ਤੇ ਇਦਾਂ ਦਾ ਕਲਚਰ ਬੰਦ ਹੋਣਾ ਚਾਹੀਦਾ, ਪ੍ਰਚਾਰ ਬੰਦ ਹੋਣਾ ਚਾਹੀਦਾ। ਬੜਾ ਵੱਡਾ ਇਸ਼ੂ ਬਣਾਇਆ ਭਗਵੰਤ ਸਿੰਘ ਮਾਨ ਉਹਨਾਂ ਨੇ, ਪ੍ਰੈਸ ਕਾਨਫਰੰਸ ਕੀਤੀਆਂ, ਵੱਡੇ ਵੱਡੇ ਪੋਸਟਰ ਲਾਤੇ। ਹੁਣ ਉਹਨਾਂ ਦੇ ਐਕਸ਼ਨ ਕਿਉਂ ਨਹੀਂ ਕਰਦੇ? ਵੀ ਜੇ ਤੁਹਾਡੀ ਪਾਰਟੀ ਦਾ ਬੰਦਾ ਕੋਈ ਇਦਾਂ ਦੇ ਗਲਤ ਕੰਮ ਕਰਦਾ ਹੈ, ਇਸ ਕਿਸਮ ਚੀਜ਼ਾਂ ਨੂੰ ਪ੍ਰੋਤਸਾਹਿਤ ਕਰਦਾ, ਤਾਂ ਤੁਸੀਂ ਘੱਟੋ ਘੱਟ ਉਹਦੇ ਐਕਸ਼ਨ ਤਾਂ ਲਓ ਤੁਸੀਂ ਹੁਣ। ਅੱਛਾ, ਦੂਜੀ ਗੱਲ, ਔਰ ਉਹ ਇੱਕ ਐਲੀਮੈਂਟ ਇਦਾਂ ਦਾ, ਉਹ ਜਿਹੜਾ ਐਲੀਮੈਂਟ ਇਹਨਾਂ ਦੇ ਇਲੈਕਸ਼ਨਾਂ 'ਚ ਜਿਹਨੂੰ ਇਹ ਟੂਲ ਵਰਤ ਕੇ ਵਰਤਦੇ ਰਹੇ ਨੇ, ਔਰ ਇਹ ਸਾਡੇ ਜਿਹੜੇ ਕਾਂਗਰਸ ਦੇ ਵਰਕਰਾਂ ਨੂੰ ਉਹਨਾਂ ਦੇ ਥਰੂ, ਉਹਦੇ ਥਰੂ ਧਮਕਾਉਂਦੇ ਵੀ ਰਹੇ ਨੇ। ਔਰ ਇਹ ਗੱਲ ਮੈਂ ਤੁਹਾਨੂੰ ਬੜੀ ਜ਼ਿੰਮੇਵਾਰੀ ਨਾਲ ਕਹਿਣਾ, ਮੇਰੇ ਖਿਆਲ ਦੇ ਵਿੱਚ ਉਹਨੇ ਜਿਹੜਾ ਪਾਰਲੀਮੈਂਟ ਦੇ ਇਲੈਕਸ਼ਨਾਂ ਦੇ ਵਿੱਚ ਚੰਗੀ ਉਹਨੇ ਆਪਦੀ ਪੈਂਠ ਇਸ ਕਿਸਮ ਦੀ ਬਣਾਈ ਸੀ ਵੀ ਬਿਹਾਰ ਕਲਚਰ ਵਾਲੀ, ਵੀ ਮੈਂ ਬਹੁਤ ਵੱਡਾ ਇੱਥੋਂ ਦਾ ਸੂਰਮਾ। ਇਸ ਕਰਕੇ ਉਹ ਹੁਣ ਉਹ ਆਪਦੀ ਸੂਰਮਗਤਾਈ ਦਿਖਾਉਣ ਵਾਸਤੇ ਮੇਰੇ ਖਿਆਲ ਦੇ ਵਿੱਚ ਸੋਸ਼ਲ ਮੀਡੀਆ 'ਚ ਆਪਣਾ ਅਸਲਾ, ਕਿਸੇ ਦਾ ਅਸਲਾ ਲੈ ਕੇ ਸਟੇਟਸ ਦਿਖਾ ਰਿਹਾ, ਔਰ ਇਹ ਕੋਈ ਇੱਕ ਚੰਗੀ ਗੱਲ ਨਹੀਂ, ਮੰਦਭਾਗੀ ਗੱਲ ਹੈ। ਔਰ ਸਰਕਾਰ ਨੂੰ ਜਾਂ ਐਸਐਸਪੀ ਨੂੰ, ਪ੍ਰਸ਼ਾਸਨ ਨੂੰ ਬਿਨਾਂ ਕਿਸੇ ਭੇਦਭਾਵ ਦੇ ਜਦੋਂ ਤੁਸੀਂ ਦੂਜਿਆਂ ਤੇ ਐਕਸ਼ਨ ਲੈਣਾ ਤੇ ਇਹਦੇ ਤੇ ਵੀ ਐਕਸ਼ਨ ਲੈਣਾ ਚਾਹੀਦਾ।
ਕੀ ਲੱਗਦਾ, ਕਦੋਂ ਦੀ ਕੰਪਲੇਂਟ ਕੀਤੀ ਹੋਈ ਹੈ ਔਰ ਐਕਸ਼ਨ ਜਿਹੜਾ ਨਹੀਂ ਲਿਆ ਗਿਆ ਤੁਹਾਨੂੰ?
24 ਤਰੀਕ।
ਇਹ ਜੀ ਜੋ ਗੁਰਵੀਰ ਸਿੰਘ ਗੁਰੀ ਹੈ, ਸ਼੍ਰੀ ਚਮਕੌਰ ਸਾਹਿਬ ਦਾ ਰਹਿਣ ਵਾਲਾ ਹੈ ਤੇ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਜੀ ਇਹ। ਤੇ ਇਹਨੇ 21 ਤਰੀਕ ਨੂੰ ਆਪਣੇ ਜਨਮ ਦਿਨ ਵਾਲੇ ਦਿਨ ਆਪਣੇ ਫੇਸਬੁੱਕ ਅਕਾਊਂਟ ਤੇ ਜੀ ਸੋਸ਼ਲ ਮੀਡੀਆ ਤੇ ਫਾਇਰ ਕਰਦੇ ਦੀ ਵੀਡੀਓ ਪਾਈ ਸੀਗੀ। ਔਰ ਇਹਦਾ ਵੀ ਉਹ ਆਪਣਾ ਆਪ ਦਾ ਅਸਲਾ ਨਹੀਂ ਹੈਗਾ, ਉਹ ਕਿਸੇ ਦੇ ਫਰੈਂਡ ਦਾ ਅਸਲਾ ਹੈਗਾ ਜੀ। ਤੇ ਇਸ ਤੋਂ ਪਹਿਲਾਂ ਇਹ ਮੈਨੂੰ ਦੋ ਵਾਰੀ ਬੰਦਾ ਜਾਨੋਂ ਮਾਰਨ ਦੀ ਧਮਕੀ ਦੇ ਚੁੱਕਿਆ ਸੀਗਾ। ਤੇ ਉਸ ਤੋਂ ਬਾਅਦ ਜੀ ਆਪਣਾ 24 ਤਰੀਕ ਨੂੰ ਮੈਂ ਐਸਐਸਪੀ ਸਾਹਿਬ ਕੋਲ ਕੰਪਲੇਂਟ ਦਿੱਤੀ ਸੀਗੀ। 23 ਦਸੰਬਰ ਨੂੰ ਮੈਂ ਸੀਐਮ ਪੋਰਟਲ ਤੇ ਤੇ ਡੀਜੀਪੀ ਸਾਹਿਬ ਨੂੰ ਮੈਂ ਕੰਪਲੇਂਟ ਦਿੱਤੀ ਸੀਗੀ। ਤੇ ਉਸ ਤੋਂ ਬਾਅਦ ਜੀ ਇਹ ਬਿਆਨ ਹੋਈ ਸੀਗੀ ਮੇਰੇ ਚਮਕੌਰ ਸਾਹਿਬ ਡੀਐਸਪੀ ਦਫ਼ਤਰ, ਤੇ ਹੁਣ ਤੱਕ ਕੋਈ ਇਸ ਬੰਦੇ ਤੇ ਕਾਰਵਾਈ ਨਹੀਂ ਜੀ ਹੋਈ ਹੈ।
ਕੀ ਚਾਹੁੰਦੇ ਜੀ?
ਮੈਂ ਚਾਹੁੰਦਾ ਜੀ ਇਹਦੇ ਪਰਚਾ ਦਰਜ ਹੋਣਾ ਚਾਹੀਦਾ ਹੈ ਔਰ ਜੋ ਨਜਾਇਜ਼ ਅਸਲੇ ਨਾਲ ਆਪਣੇ ਵੀਡੀਓ ਪਾ ਰਹੇ, ਉਹਦੀ ਪੂਰੀ ਤਫਤੀਸ਼ ਹੋ ਕੇ ਵੀ ਕਿਸ ਦਾ ਅਸਲਾ ਹੈ, ਨਾਲ ਉਹ ਲਾਇਸੈਂਸ ਵੀ ਕੈਂਸਲ ਹੋਣਾ ਚਾਹੀਦਾ ਜੀ ਮੈਨੂੰ, ਕਿਉਂਕਿ ਇਸ ਬੰਦੇ ਤੋਂ ਖਤਰਾ ਹੈ, ਇਹ ਕਦੋਂ ਵੀ ਮੇਰੇ ਗੋਲੀ ਮਾਰ ਸਕਦਾ। ਜੇ ਮੇਰਾ ਕੋਈ ਵੀ ਜਾਨੀ ਨੁਕਸਾਨ ਹੁੰਦਾ ਹੈ ਤਾਂ ਇਹਦਾ ਜ਼ਿੰਮੇਵਾਰ ਗੁਰਵੀਰ ਸਿੰਘ ਗੁਰੀ ਤੇ ਐਮਐਲਏ ਡਾਕਟਰ ਚਰਨਜੀਤ ਸ਼੍ਰੀ ਚਮਕੌਰ ਸਾਹਿਬ ਤੇ ਦੋਨੇ ਜਣੇ ਹੋਣਗੇ ਜੀ।
ਇਹ ਜੀ 26 ਦਸੰਬਰ 2024 ਨੂੰ ਮੁਕੱਦਮਾ ਦਰਜ ਕੀਤਾ ਗਿਆ ਸੀ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਇੱਕ ਵਿਅਕਤੀ ਫਾਇਰ ਕਰ ਰਿਹਾ ਤੇ ਇੱਕ ਉਸ ਨੂੰ ਉਕਸਾ ਰਿਹਾ, ਫਾਇਰ ਕਰਨ ਵਾਸਤੇ ਉਕਸਾ ਰਿਹਾ, ਤੇ ਜਿਨ੍ਹਾਂ ਦੇ ਖਿਲਾਫ 125 49 ਬੀਐਨਐਸ ਅਤੇ 25 27 ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਇਸ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ।
ਕੌਣ ਲੋਕ ਨੇ ਜਿਹਨਾਂ ਖਿਲਾਫ ਮੁਕੱਦਮਾ ਹੈ?
ਹਜੇ ਤਫਤੀਸ਼ ਚੱਲ ਰਹੀ ਹੈ ਜੀ, ਜਦੋਂ ਕੋਈ ਡਿਵੈਲਪਮੈਂਟ ਹੋਈ ਅਸੀਂ ਤੁਹਾਨੂੰ ਦੱਸਾਂਗੇ।
ਅੱਜ ਅਨਨੋਨ ਦੇ ਉੱਤੇ ਪਰਚਾ?
ਅਨਨੋਨ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ ਜੀ।
ਤੇ ਕੋਈ ਇਹਦੇ ਰਿਗਾਰਡਿੰਗ ਕੋਈ ਕੰਪਲੇਂਟ ਵੀ ਤੁਹਾਡੇ ਕੋਲ ਆਈ ਹੈ, ਉਸ ਨੂੰ ਵੀ ਆਧਾਰ ਬਣਾਇਆ ਗਿਆ ਪਰਚੇ 'ਚ?
ਨਹੀਂ, ਹਜੇ ਜੀ ਜਿਹੜਾ ਮੁਕੱਦਮਾ ਪ੍ਰਾਇਮਰੀ ਦਰਜ ਕੀਤਾ ਗਿਆ ਹੈ, ਸੋਸ਼ਲ ਮੀਡੀਆ ਦੀ ਵੀਡੀਓ ਦੇ ਆਧਾਰ ਤੇ ਹੀ ਦਰਜ ਕੀਤਾ ਗਿਆ।